ਇਸ ਹੋਟਲ ਦੇ ਵਿੱਚ ਪਹੁੰਚਦੀਆਂ ਨੇ ਵੱਡੀਆਂ ਵੱਡੀਆਂ ਸੈਲੀਬ੍ਰਿਟੀਆਂ। ਜੀ ਹਾਂ, ਦਲਜੀਤ ਦੋਸਾਂਝ ਅਤੇ ਅਨੁਸ਼ਕਾ ਸ਼ਰਮਾ ਤੋਂ ਲੈ ਕੇ ਪਾਲੀਵੁੱਡ ਅਤੇ ਬੋਲੀਵੁੱਡ ਦੀ ਵੱਡੀ ਵੱਡੀ ਸਟਾਰ ਕਾਸਟ ਹੈ ਜਿਹੜੀ ਇਸ ਹੋਟਲ ਦੇ ਵਿੱਚ ਪਹੁੰਚ ਚੁੱਕੀ ਹੈ ਅਤੇ ਇਸ ਹੋਟਲ ਦੇ ਵਿੱਚ ਹੈ ਜਿਹੜਾ ਸਟੇ ਕਰ ਚੁੱਕੇ ਨੇ। ਇਸ ਦੇ ਨਾਲ ਨਾਲ ਜੇਕਰ ਆਪਾਂ ਪੋਲਿਟਿਕਸ ਦੀ ਗੱਲ ਕਰ ਲਈਏ ਤਾਂ ਸੀਐਮ ਲੈਵਲ ਤੋਂ ਲੈ ਕੇ ਯੂਨੀਅਨ ਮਿਨਿਸਟਰ, ਕੈਬਨਿਟ ਮਿਨਿਸਟਰ, ਇਸ ਦੇ ਨਾਲ ਐਮਐਲਏ, ਐਮਪੀ ਨੇ ਜਿਹੜੇ, ਉਹਨਾਂ ਦੀ ਵੀ ਫਸਟ ਤੇ ਬੈਸਟ ਚੋਇਸ ਹੈ ਜਿਹੜੀ ਇਹ ਰੈਸਟੋਰੈਂਟ ਅਤੇ ਹੋਟਲ ਬਣ ਚੁੱਕਿਆ ਹੈ। ਤਾਂ ਅਸੀਂ ਗੱਲ ਕਰ ਰਹੇ ਹਾਂ ਕਿ ਬਰਨਾਲਾ ਦੇ 3 ਸਟਾਰ ਹੋਟਲ ਰੇਡੀਐਂਟ ਪਲਾਜ਼ਾ ਦੀ, ਜਿੱਥੇ ਹੁਣ ਤੱਕ ਵੱਡੀਆਂ ਵੱਡੀਆਂ ਸੈਲੀਬ੍ਰਿਟੀਆਂ ਵੀ ਇੱਥੇ ਪਹੁੰਚ ਚੁੱਕੀਆਂ ਨੇ ਤੇ ਸਟੇ ਕਰ ਚੁੱਕੀਆਂ ਨੇ। ਇਸ ਦੇ ਨਾਲ ਨਾਲ ਟੂਰਿਜ਼ਮ ਦਾ ਤਾਂ ਇਹ ਬੈਸਟ ਪਲੇਸ ਬਣ ਹੀ ਚੁੱਕਿਆ। ਇਸ ਦੇ ਨਾਲ ਨਾਲ ਜੇਕਰ ਪੋਲਿਟਿਕਸ ਦੀ ਗੱਲ ਕਰੀਏ ਤਾਂ ਵੱਡੇ ਵੱਡੇ ਕਦਾਵਰ ਤੇ ਜਿਹੜੇ ਵੱਡੇ ਵੱਡੇ ਨੇਤਾ ਨੇਗੇ, ਉਹ ਵੀ ਇਸ ਹੋਟਲ ਤੇ ਰੈਸਟੋਰੈਂਟ ਦੇ ਵਿੱਚ ਪਹੁੰਚ ਚੁੱਕੇ ਨੇ। ਇਸ ਦੇ ਨਾਲ ਨਾਲ ਬਰਨਾਲਾ ਦੇ ਲੋਕਾਂ ਵੱਲੋਂ ਤਾਂ ਅਥਾਹ ਪਿਆਰ ਮਿਲਿਆ ਹੀ ਮਿਲਿਆਗਾ। ਇਸ ਦੇ ਨਾਲ ਨਾਲ ਸੈਂਟਰ ਲੈਵਲ ਤੇ ਜਿਹੜਾ ਇਹ ਹੋਟਲ ਤੇ ਰੈਸਟੋਰੈਂਟ ਹੈਗਾ, ਉਹ ਲੋਕਾਂ ਦੀ ਬੈਸਟ ਚੋਇਸ ਬਣ ਚੁੱਕਿਆ। ਜੀ ਹਾਂ, ਤਾਂ ਹੋਟਲ ਰੇਡੀਐਂਟ ਪਲਾਜ਼ਾ ਦਾ ਇਹਦੇ ਪਿੱਛੇ ਦਾ ਰੀਜ਼ਨ ਕੀ ਹੈ? ਉਸ ਦਾ ਰੀਜ਼ਨ ਹੈ ਟੇਸਟ, ਕੁਆਲਿਟੀ ਤੇ ਭਰੋਸਾ, ਜਿਸ ਦਾ ਪੂਰਾ ਨਾਮ ਹੈ ਰੇਡੀਐਂਟ ਪਲਾਜ਼ਾ। ਕਿਉਂਕਿ ਸਰਵਿਸ ਦੀ ਗੱਲ ਕਰ ਲਈਏ ਤਾਂ ਸਰਵਿਸ ਦੇ ਮਾਮਲੇ ਦੇ ਵਿੱਚ ਵੀ ਰੇਡੀਐਂਟ ਪਲਾਜ਼ਾ ਹੈ ਜਿਹੜਾ ਉਹ ਗਾਹਕਾਂ ਦਾ ਦਿਲ ਜਿੱਤ ਚੁੱਕਿਆਗਾ ਤੇ ਕਸਟਮਰਸ ਦੀ ਫੀਡਬੈਕ ਦੀ ਗੱਲ ਕਰੀਏ ਤਾਂ 5 ਸਟਾਰ ਜਿਹੜੀ ਫੀਡਬੈਕ ਹੈਗੀ ਹੁਣ ਤੱਕ ਮਿਲ ਚੁੱਕੀ ਹੈ। ਜੇਕਰ ਹੁਣ ਤੁਸੀਂ ਵੀ ਆਉਣਾ ਚਾਹੁੰਦੇ ਹੋ ਇਸ ਹੋਟਲ ਤੇ ਰੈਸਟੋਰੈਂਟ ਦੇ ਵਿੱਚ, ਤੁਸੀਂ ਵੀ ਇਸ ਹੋਟਲ ਤੇ ਰੈਸਟੋਰੈਂਟ ਦੇ ਵਿੱਚ ਆ ਕੇ ਆਪਣੇ ਪਰਿਵਾਰ ਨਾਲ ਖੁਸ਼ੀਆਂ ਸਾਂਝੀਆਂ ਕਰਨੀਆਂ ਚਾਹੁੰਦੇ ਹੋ, ਤਾਂ ਅੱਜ ਹੀ ਪਹੁੰਚੋ ਹੋਟਲ ਰੇਡੀਐਂਟ ਪਲਾਜ਼ਾ, ਬਰਨਾਲਾ, ਧਨੌਲਾ ਰੋਡ, ਆਸਥਾ ਕਲੋਨੀ, ਬਰਨਾਲਾ, ਜਿੱਥੇ ਤੁਹਾਨੂੰ ਕੁਇਕ ਸਰਵਿਸ ਤਾਂ ਮਿਲਣ ਹੀ ਵਾਲੀ ਹੈ। ਇਸ ਦੇ ਨਾਲ ਨਾਲ ਟੇਸਟ, ਕੁਆਲਿਟੀ ਤੇ ਭਰੋਸਾ, ਇਹਨਾਂ ਸਾਰਿਆਂ ਦੇ ਉੱਪਰ ਖਰਾ ਉਤਰ ਰਿਹਾ ਹੋਟਲ ਰੇਡੀਐਂਟ ਪਲਾਜ਼ਾ। ਤਾਂ ਅੱਜ ਹੀ ਪਹੁੰਚੋ ਹੋਟਲ ਰੇਡੀਐਂਟ ਪਲਾਜ਼ਾ ਤੇ ਤੁਸੀਂ ਵੀ ਇਹਨਾਂ ਦੀ ਸਰਵਿਸ ਦਾ ਆਨੰਦ ਲੈ ਸਕਦੇ ਹੋ। ਧੰਨਵਾਦ ਜੀ।